ਬਈ ਅੰਗਰੇਜ਼ਾਂ ਦਾ ਰਾਜ ਬਹੁਤ ਚੰਗਾ ਸੀ। ਇੱਕ ਭਦੌੜ ਦੇ ਦੱਸਦੇ ਪਹਿਲੀਆਂ ਦੇ ਵਿੱਚ ਸੁਨਿਆਰੇ ਹੋਏ ਆ। ਜਦੋਂ ਸਟਾਰਟ ਕਰਤਾ ਬਣਾ ਕੇ ਉਹਨਾਂ ਦੇ ਆੜੇ ਹੱਥ ਵੱਢਤੇ। ਫਿਰ ਕਲਕੱਤੇ ਪੁਲ ਬਣਾਇਆ, ਉਹਦੇ ਹੱਥ ਵੱਢਤੇ। ਕਤਲ ਕਰਤੇ ਬੰਦੇ ਨੇ, ਭਾਵੇਂ ਚਾਰ ਕਰਤੇ, ਉਹਨੂੰ ਸਾਵੇਂ ਨੂੰ ਫੜਨਾ। ਅਖਲ ਬਾਅਦ ਕੀ ਸਾਡੇ ਕੋਲ ਰਾਜ ਨਹੀਂ ਰਹਿਣਾ। ਸੜਕ ਨਹੀਂ ਸੀ ਰੀਸ ਕਰਦੀ ਪਰੜੀ ਦੀ। ਜਦੋਂ ਦਰਖਤ ਦੇ ਨੇੜੇ ਆਪਦਾ ਦੋ ਕਰਮਾਂ ਤੇ ਤੇ ਖਿੱਚ ਕੇ ਨਾਲ ਲਾ ਕੇ ਮਾਰ ਦਿੰਦਾ। ਜੇ ਅਸੀਂ ਫਾਇਰ ਕਰਦੇ ਸੀ ਤੇ ਸਾਨੂੰ ਜਹਾਜ਼ ਪੈਂਦਾ ਸੀ। ਆਰਾ ਉਹ ਜਦੋਂ ਆਇਆ, ਉਹਦੇ ਮੂਹਰੇ ਹਾਥੀ ਦੇ ਛੇੜ ਨਹੀਂ ਸੀ ਖੜਦੇ, ਚੀਤੇ ਚੀਕਾਂ ਮਾਰਦੇ ਸੀ। ਸਕਦਾ ਜਦੋਂ ਅੱਖ ਨਾਲ ਅੱਖ ਲੜ ਗਈ, ਮੂਹਰਲੇ ਪੌੜ ਚੱਕੂ ਬੰਦੇ ਦੇ ਪ੍ਰਾਣ। ਚੋਰੀ ਨਹੀਂ ਸੀ, ਕਤਲ ਨਹੀਂ ਸੀ ਛੇਤੀ ਹੁੰਦਾ।
ਅੱਛਾ ਜੀ।
ਦੂਜਾ ਉਹਨਾਂ ਰਾਜ ਗੰਦਾ ਵੀ ਸੀ। ਹੁਣ ਜਿਹੜੇ ਕਹਿੰਦੇ ਆ ਲੋਕ ਬਈ ਅੰਗਰੇਜ਼ਾਂ ਦਾ ਰਾਜ ਬਹੁਤ ਚੰਗਾ ਸੀ, ਅੰਗਰੇਜ਼ਾਂ ਦਾ ਰਾਜ ਬਿਲਕੁਲ ਚੰਗਾ ਸੀ।
ਹੂੰ
ਕਿਉਂ ਚੰਗਾ ਸੀ? ਕੁੱਲ ਸੂਏ ਦੇ ਉੱਤੇ ਕੋਠੀ ਪਾਈ ਵੀ ਸੀ, ਅਫਸਰ ਰਹਿੰਦਾ ਸੀ।
ਹੂੰ ਨਹਿਰੀ ਵਿਭਾਗ।
ਹਾਂ, ਨਹਿਰਾਂ ਦੇ ਕੋਠੀਆਂ ਪਾਈਆਂ ਸੀ, ਅਫਸਰ ਰਹਿੰਦਾ ਸੀ, ਬੰਦੇ ਛੱਡੇ ਵੇ ਸੀ, ਟੋਆ ਨਹੀਂ ਸੀ ਕਿਤੇ ਪੱਟਣ ਦਿੰਦੇ, ਮਿੱਟੀ ਪਾਈ ਜਾਣੀ, ਸੰਗਲ ਲਾਏ ਸੀ ਬਿਨਾਂ ਬੋਤੇ ਤੋਂ ਤੇ ਬੰਦੇ ਤੋਂ ਕੋ ਚੜ੍ਹਨ ਨਹੀਂ ਸੀ ਦਿੰਦੇ ਪਟੜੀ ਤੇ। ਸੜਕ ਨਹੀਂ ਸੀ ਰੀਸ ਕਰਦੀ ਪਟੜੀ ਦੀ, ਐਡੇ ਜਾਣੀ ਰੱਖੇ ਹੋਏ ਸੀ।
ਹਾਂ। ਹੂੰ
ਤੇ ਐਸਾ ਚੰਗਾ ਰਾਜ ਸੀ, ਬਹੁਤ ਚੰਗਾ ਰਾਜ ਸੀ।
ਹੂੰ
ਉਦੋਂ ਬਾਅਦ ਜਿਹੜਾ ਕਤਲ ਕਰਤੇ ਬੰਦੇ ਨੇ, ਭਾਵੇਂ ਚਾਰ ਕਰਤੇ, ਉਹਨੂੰ ਸਾਵੇਂ ਨੂੰ ਫੜਨਾ।
ਹੂੰ ਅੱਛਾ।
ਦੂਜੇ ਨੂੰ ਘਰ ਦੇ ਨੂੰ ਕਿਸੇ ਨੇ ਮਾਮੇ ਫੁੱਫੀ ਇਕੱਠੀ ਕਰ ਲੈਂਦੇ ਆ।
ਹਾਂ।
ਅੱਛਾ, ਇਸ ਦੇ ਦੂਜਾ ਉਹਨਾਂ ਰਾਜ ਗੰਦਾ ਵੀ ਸੀ।
ਹੂੰ
ਗੰਦਾ ਇਉਂ ਸੀ, ਜੇ ਮਾੜਾ ਜਿਹਾ ਇੱਕ ਭਦੌੜ ਦੇ ਦੱਸਦੇ ਪਹਿਲੀਆਂ ਦੇ ਵਿੱਚ ਸੁਨਿਆਰੇ ਹੋਏ ਆ, ਉਹ ਕਟੋਰਾ ਬਣਾਉਂਦੇ ਸੀ।
ਹੂੰ ਹੂੰ
ਉਹਨਾਂ ਨੇ ਆਹ ਪੀਟਰੀ ਇੰਜਣ ਦੀ ਕਾਢ ਉਹਨਾਂ ਨੇ ਕੱਢੀ ਆ।
ਅੱਛਾ ਜੀ।
ਕਈਆਂ ਪੀੜ੍ਹੀਆਂ ਦੇ ਵਿੱਚ ਕੱਢੀ। ਜਦੋਂ ਉਹ ਸਟਾਰਟ ਕਰਤਾ ਬਣਾ ਕੇ ਉਹਨਾਂ ਦੇ ਆੜੇ ਹੱਥ ਵੱਢਤੇ ਸੀ।
ਹੂੰ
ਫਿਰ ਕਲਕੱਤੇ ਪੁਲ ਬਣਾਇਆ, ਅਜੇ ਅਜੇ ਸਾਮ ਆ ਉਹ ਹਜੇ ਖੜਾ।
ਬਿਲਕੁਲ ਜੀ।
ਉਹਦਾ ਨਾਂ ਹੁਣੀ ਅਮਰ ਸਿੰਘ ਮਿਸਤਰੀ ਸੀ।
ਅੱਛਾ ਜੀ।
ਇੱਧਰੋਂ ਆਏ ਕੁੰਜੀ ਪਾਉਣੀ, ਪੁਲ ਦੇ ਲਾ ਕਿੰਨਾ ਐ ਗਾਡਰਾਂ ਐ ਲੱਗਣਾ, ਗਾਡਰਾਂ ਦੇ ਢੇਰ ਲੱਗੇ ਪਏ ਆ। ਜਦੋਂ ਕੁੰਜੀ ਦਾ ਬਠਾ ਦੇਣਾ, ਐਟੋਮੈਟਿਕ ਵਿਛ ਜਾਂਦਾ ਸੀ। ਉਹਦੇ ਹੱਥ ਵੱਢਤੇ। ਉਹਨਾਂ ਨੂੰ ਇਉਂ ਸੀ ਵੀ ਇਹ ਅਖਲ ਬਾਅਦ ਕੀ ਸਾਡੇ ਕੋਲ ਰਾਜ ਨਹੀਂ ਰਹਿਣਾ।
ਹੂੰ
ਰਾਜ ਉਹ ਬਹੁਤ ਚੰਗਾ ਸੀ, ਆਪਣੇ ਹੱਕ ਨੂੰ ਜ਼ਿਮੀਂਦਾਰ ਨੂੰ ਬਹੁਤ ਚੰਗਾ ਰਾਜ ਸੀ ਉਹ।
ਸਹੀ ਗੱਲ ਹੈ।
ਫਿਰ ਚੋਰੀ ਕਰਨੀ ਸੀ ਹੈ, ਚੋਰੀ ਨਹੀਂ ਸੀ, ਕਤਲ ਨਹੀਂ ਸੀ ਛੇਤੀ ਹੁੰਦਾ।
ਅੱਛਾ ਜੀ। ਹੂੰ
ਮੁੜ ਕੇ ਫਿਰ ਇਹ ਮੇਰਾ ਚਾਚਾ ਫੌਜ 'ਚ ਸੀ ਜਦੋਂ ਆਦਾ। ਫਿਰ ਇਹ ਪਹਿਲਾਂ ਤਾਂ ਆਪਣੇ ਮੁੰਡੇ ਬਹੁਤ ਜਾਣੀ ਕੁਰਬਾਨੀਆਂ ਕਰ ਗਏ, ਕਿੰਨੇ ਸ਼ਹੀਦ ਹੋਏ, ਭਗਤ ਸਿੰਘ ਵਰਗੇ ਬਹੁਤ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਰਾਜ ਕੱਢਣ ਦੀ ਖਾਤਰ। ਆ ਹੁਣ ਚੌਥੇ ਪੰਜਵੇਂ ਸੌ ਸਾਲਾ ਬਣਾਇਆ ਇੱਥੇ, ਪੰਜ ਛੇ ਕੁੜੀ ਵਿਆਹੀ ਆਪਣੀ ਜੈਤੋ, ਜੈਤੋ ਮੋਰਚਾ ਲੱਗਿਆ ਸੀ।
ਜੈਤੋ ਮੋਰਚਾ।
ਹਾਂ, ਉੱਥੇ ਸੌ ਸਾਲਾ ਬਣਾਇਆ ਚੌਥੇ ਪੰਜਵੇਂ, ਸੌ ਸਾਲ ਹੋ ਗਿਆ। ਤੇ ਇਹ ਮੇਰਾ ਚਾਚਾ ਕਹਿੰਦਾ ਇਹ ਫਰਾਂਸ 'ਚ ਸੀ।
ਹਾਂ।
ਆਂਹਦਾ ਜਦੋਂ ਫੌਜ ਪਾਰਟੀ ਅਸੀਂ ਆਥਣੇ ਸਾਰੇ ਪੰਜ ਬੰਦੇ ਸੀ ਤੇ ਦਿਨ ਚੜ੍ਹਦੇ ਨੂੰ ਆਂਹਦਾ ਪੰਜ ਹਜ਼ਾਰ ਤੇ ਆਥਣ ਨੂੰ ਪੰਜ ਹਜ਼ਾਰ ਤੋਂ ਵੀ ਟੱਪ ਗਿਆ। ਉੱਥੋਂ ਫਿਰ ਆਂਹਦਾ ਅਸੀਂ ਪੈ ਗਏ ਤੇ ਇੱਧਰੋਂ ਵੀ ਪਾਟ ਗਈ ਫੌਜ ਤੇ ਲੱਗ ਗਏ ਲੜਾਈ ਹੋਣ। ਆਂਹਦਾ ਸਾਨੂੰ ਪੈਂਦੀ ਸੀ, ਜੇ ਅਸੀਂ ਫਾਇਰ ਕਰਦੇ ਸੀ ਤੇ ਸਾਨੂੰ ਜਹਾਜ਼ ਪੈਂਦਾ ਸੀ।
ਅੱਛਾ ਜੀ।
ਇਹ ਕੀ ਕਹਿੰਦਾ ਆਂਹਦਾ ਇਹ ਸੀ ਆਪਣੇ 'ਚ ਇਹਦੇ 'ਚ ਸੀ ਅੜੀ 'ਚ ਬਾਂਦਰੀ ਰੱਖੀ ਵੀ ਸੀ। ਆਥਣੇ ਦਿਨੇ ਖੇਡਾਂ ਪਾਉਂਦੇ ਫਿਰਨਾ ਪਿੰਡਾਂ 'ਚ, ਪਿੰਡਾਂ 'ਚੋਂ ਸੀ ਅੜੀ ਲੈ ਕੇ ਵੀ ਕਿੱਥੇ ਅੰਗਰੇਜ਼ਾਂ ਦੀ ਫੌਜ ਆ ਸਾਰੀ ਲੈ ਕੇ ਫੇਰ ਜਾ ਕੇ ਉਹ ਦੱਸਣੀ। ਫੇਰ ਆਂਹਦਾ ਅਸੀਂ ਜਦੋਂ ਜੰਗਲ 'ਚ ਵੜੇ ਤਾਂ ਉੱਥੇ ਆਂਹਦਾ ਇੱਕ ਦਰਖਤ ਆ, ਦਰਖਤ ਜਦੋਂ ਦਰਖਤ ਦੇ ਨੇੜੇ ਆ ਉਹਦਾ ਦੋ ਕਰਮਾਂ ਤੇ ਤੇ ਖਿੱਚ ਕੇ ਨਾਲ ਲਾ ਕੇ ਮਾਰ ਦਿੰਦਾ।
ਅੱਛਾ ਜੀ।
ਮੇਰੇ ਪਿਓ ਦੇ ਚਾਚੇ ਦੀ ਦੱਸਣ ਦੀ ਗੱਲ ਆ। ਕਰੰਟ ਐਡਾ ਉਹਦੇ 'ਚ। ਫਿਰ ਇੱਕ ਜਾਨਵਰਾਂ ਦਾ ਗਧੇ ਵਰਗਾ ਉਹਦੇ ਕੋਲੇ ਤੁਰਿਆ, ਫਿਰ ਅੱਖ ਨਾਲ ਲੜਾ, ਕੁਛ ਨਹੀਂ ਕਰ ਸਕਦਾ। ਜਦੋਂ ਅੱਖ ਨਾਲ ਅੱਖ ਲੜ ਗਈ, ਮੂਹਰਲੇ ਪੌੜ ਚੱਕੂ ਬੰਦੇ ਦੇ ਪ੍ਰਾਣ। ਇਹੋ ਜਿਹੀਆਂ ਗੱਲਾਂ ਦੱਸਦਾ ਹੁੰਦਾ ਸੀ ਉਹ।
ਠੀਕ ਹੈ।
ਫਿਰ ਉਹਦਾ ਇੱਕ ਸਾਡੇ ਨਾਲੋਂ ਇੱਥੋਂ ਦਾ ਸੀ ਆਪਣੇ ਦਾ ਆ, ਸਾਡੇ ਨੇੜੇ ਹੀ ਆ ਪਿੰਡ ਰਸੀਂਘਿਆਂ ਦਾ ਸੀ।
ਅੱਛਾ ਜੀ।
ਤੇ ਉਹ ਦੋ ਬੰਦੇ ਆਂਹਦਾ ਵਿਛੜ ਗਏ। ਜਦੋਂ ਵਿਛੜ ਗਏ ਤੇ ਪਿੱਛਾਂ ਤੋਂ ਆਂਹਦਾ ਜੰਗਲ ਦੇ ਵਿੱਚ ਇਹਦਾ ਪਿੱਛਾਂ ਤੋਂ ਚੀਕਾਂ ਪੈਂਦੀਆਂ ਤੁਰੀਆਂ ਆਉਣ ਜਾਨਵਰਾਂ ਦੀਆਂ, ਹਾਥੀ ਸ਼ੇਰ ਚੀਕਾਂ ਮਾਰਦੇ ਤੁਰੇ ਆਉਣ। ਉਹ ਦੇਖ ਕੇ ਤੇ ਦਰਖਤ ਸੀ ਉੱਚਾ ਤੇ ਉੱਚੇ ਦਰਖਤ ਤੇ ਚੜ੍ਹ ਗਏ। ਉਹਦਾ ਫਿਰ ਕੀ ਨਾਂ ਲੈਂਦਾ ਸੀ ਜਾਨਵਰ, ਐਡਾ ਹੀ ਜਾਨਵਰ ਸੀ ਉਹ ਐਡਾ। ਆਂਹਦਾ ਉਹ ਜਦੋਂ ਆਇਆ ਉਹਦੇ ਮੂਹਰੇ ਹਾਥੀ ਦੇ ਸ਼ੇਰ ਨਹੀਂ ਸੀ ਖੜਦੇ, ਚੀਤੇ ਚੀਕਾਂ ਮਾਰਦੇ ਸੀ। ਜਦੋਂ ਆਇਆ ਤੇ ਦੇਖਿਆ ਤਾਹਾਂ ਨੂੰ ਸੁੰਘਿਆ, ਸੁੰਘ ਕੇ ਤਾਂਹ ਨੂੰ ਚਾਖ ਕੇ ਪਹਿਲਾਂ ਤਾਂ ਉਹਨੇ ਨਾਲ ਟਬੂਸੀਆਂ ਮਾਰੀਆਂ ਐ ਨਾ ਵੜ ਕੇ ਆ ਗਿਆ। ਫਿਰ ਉਹਦੇ ਪਿਛਲੇ ਪਾਸੇ ਨਾ ਪਿਸ਼ਾਬ ਉਹਦਾ ਐ ਕੌਲ ਵਾਂਗੂ ਸੀ ਟੋਆ, ਜਿਉਂ ਪਿਸ਼ਾਬ ਕਰਦਾ ਟੋਏ 'ਚ ਆਉਂਦਾ ਸੀ। ਉਹਨੇ ਪਿਸ਼ਾਬ ਕੀਤਾ ਟੋਏ 'ਚ ਗਿਆ, ਆਂਹਦਾ ਐ ਪੂਛ ਲਬੇੜੀ, ਲਬੇੜ ਕੇ ਤੋਂ ਮਾਰੀ ਨਾ ਤਾਂਹ ਨੂੰ, ਤੇ ਜਿੱਥੋਂ ਤੱਕ ਗਿਆ ਥੱਲੇ ਵਾਲਾ ਨੀਵਾਂ ਸੀ, ਉਹਦਾ ਜਮਾਂ ਹੀ ਮੱਚ ਗਿਆ, ਉਹਦਾ ਮੱਚ ਕੇ ਥੱਲੇ ਡਿੱਗ ਪਿਆ।
ਅੱਛਾ।
ਇਹੋ ਜਿਹੀ ਤੇਜ਼ਾਬ ਹੀ ਜਾਣੀ। ਉਹਨੇ ਸੁੰਘਿਆ, ਸੁੰਘ ਕੇ ਖਾਧਾ ਨਹੀਂ, ਗਾਂਹ ਨੂੰ ਤੁਰ ਗਿਆ। ਜਿਹੜਾ ਇੱਥੋਂ ਵਾਲਾ ਸੀ ਉਹ ਸੀ ਦੂਰ, ਜਿੱਥੇ ਉਹਦੇ ਛਿੱਟੇ ਪਏ ਨਾ ਉੱਥੇ ਉੱਥੇ ਗਲੀਆਂ ਕਰਤੀਆਂ ਐ ਬਿਜਲੀ ਕਰਦੀ ਆ। ਆਂਹਦਾ ਚੱਲ ਉਦੋਂ ਬਚਿਆ, ਉਹਦਾ ਬੇਰਲਸ ਨਾ ਮਿਲੇ ਉਹਦੀ, ਉਦੋਂ ਬਚਿਆ। ਫਿਰ ਉਹਦਾ ਹਾਥੀ ਆ ਗਿਆ। ਹਾਥੀ ਨੇ ਜਦੋਂ ਤਾਂ ਦੇਖਿਆ ਬੰਦਾ ਬੈਠਾ, ਆਂਹਦਾ ਦੂਰੋਂ ਪਾਣੀ ਲਿਆਵੇ ਭਰ ਕੇ ਸੁੰਡ, ਪਹਿਲਾਂ ਦੋ ਕੇ ਦੇਖਿਆ ਸਿੱਟਣ ਨੂੰ, ਫਿਰ ਆ ਸੁੰਡ ਪਾ ਕੇ ਉਹਨੇ ਫਿਰ ਵਾਇਰਲੈਸ ਮਿਲੀ। ਫਿਰ ਆਂਹਦਾ ਅਸੀਂ ਗਏ, ਫੈਰ ਕੀਤੇ, ਫੈਰ ਕਰਕੇ ਤੇ ਫੇਰ ਉਹ ਲਿਆਂਦਾ ਲਿਆਂਦਾ। ਫਿਰ ਆਂਹਦਾ ਅਸੀਂ ਬਹੁਤ ਚਿਰ ਲੜਦੇ ਫਿਰਦੇ ਰਹੇ। ਜਦੋਂ ਫਿਰ ਆਪਣਾ ਅੰਗਰੇਜ਼ ਚਲੇ ਗਏ, ਉਹਨਾਂ ਦੇ ਮਤਹਿਤ ਹੋ ਗਏ, ਉਹਨਾਂ ਨੇ ਫਿਰ ਇਹ ਅੰਦਰ ਕਰਤੇ। ਮੇਰਾ ਚਾਚਾ ਚਾਚਾ ਅੰਦਰ ਕਰਿਆ, ਫਿਰ ਕਈ ਸਾਲ ਅੰਦਰ ਰਿਹਾ।
ਅੱਛਾ ਜੀ।
ਅੰਦਰ ਰਿਹਾ ਤੇ ਇੱਥੇ ਸਾਡੇ ਦਾ ਮੇਰਾ ਤਾਂ ਜਨਮ ਦਾ ਮੈਨੂੰ ਤਾਂ ਸੁਰਤ ਨਹੀਂ ਹੈ। ਤੇ ਜਦੋਂ ਭਾਈ ਮੇਰਾ ਜਨਮ ਆ ਉਦੋਂ ਦਾ ਹੱਲੇ ਵੇਲੇ ਦਾ, ਤੇ ਜਦੋਂ ਫਿਰ ਇਹ ਛੱਡਿਆ ਤਾਂ ਉੱਥੋਂ ਆਇਆ ਤੇ ਇਹਦਾ ਫਿਰ ਸਾਡੇ ਘਰੇ ਫੋਟੋ ਵੀ ਲੱਗਿਆ ਹੋਇਆ, ਸਿਆਣ ਨਹੀਂ ਆਉਂਦੀ।
ਅੱਛਾ ਜੀ।
ਸਿਰ ਤੇ ਟੋਪੀ ਲਈ ਵੀ ਆ, ਪੰਡਤ ਬਣਿਆ ਵਾ, ਤਿਲਕ ਲਾਇਆ ਵਾ, ਭੇਸ ਬਦਲਿਆ ਵਾ, ਕੋਲੇ ਕਾਪੀ ਫੜੀ ਆ ਪੰਡਤਾਂ ਵਾਲੀ।
ਹਾਂ।
ਆ ਕੇ ਤੇ ਇੱਥੇ ਅਸੀਂ ਤਾਂ ਭੋਗ ਭਾਗ ਪਾਤਾ ਸੀ ਤੇ ਪਿੜਾਂ ਦੀ ਰੁੱਤ, ਮੇਰੇ ਪਿਓ ਹੁਣੀ ਪਿੜਾਂ 'ਚ ਤੇ ਸਾਡੇ ਦਲਾਨ ਸੀ ਅੰਦਰਲੇ ਘਰੇ ਗੁਰਦੁਆਰੇ ਕੋਲੇ। ਆ ਕੇ ਦਲਾਨ ਤੇ ਬਹਿ ਗਿਆ। ਜਦੋਂ ਦਲਾਨ 'ਚ ਮੰਜੇ ਤੇ ਬਹਿ ਗਿਆ ਤੇ ਹੱਸਦਾ ਵਾਲਾ ਸੀ, ਬੜਾ ਹੱਸਦਾ ਸੀ, ਮੂੰਹੋਂ ਖੁਸ਼ ਦਿਲ ਸੀ। ਉਹ ਬੁੜੀ ਸਾਡੇ ਗੁਆਂਢ, ਸਾਡੀਆਂ ਬੁੜੀਆਂ ਡਰ ਗਈਆਂ। ਸਿਆਣਾ ਮੇਰੀ ਮਾਂ ਨੇ, ਦਾਦੀ ਨੇ ਨਹੀਂ ਸਿਆਣਿਆ, ਸਗਾ ਪੁੱਤ ਨਹੀਂ ਸਿਆਣਿਆ। ਤੇ ਉਹ ਬੈਠਾ ਹੱਸੀ ਜਾਵੇ, ਸਾਡੇ ਗੁਆਂਢ ਚੰਦੀ ਬੁੜੀ ਬੰਦਿਆਂ ਵਰਗੀ ਸੀ। ਉਹ ਸੋਟੀ ਲੱਗੀ ਮਾਰਨ, ਸੋਟੀ ਫੜ ਲਈ ਤੇ ਹੱਸੀ ਜਾਵੇ, ਦੱਸੇ ਕੁਛ ਨਾ। ਮੇਰੀ ਬੇਬੇ ਜਿਉਂ ਕੋਈ ਭੱਜ ਗਏ ਤੇ ਪਰੇ ਸਾਡੇ ਪਿੜ ਪਏ ਸੀ। ਮੇਰੇ ਬਾਪੂ ਨੂੰ ਕਹਿੰਦੀ ਨਾ ਆਦੀ ਇੱਕ ਟੋਪੀ ਜਿਹੀ ਵਾਲਾ ਆ ਗਿਆ ਪੰਡਤ ਜਿਹਾ, ਤੇ ਉਹਦਾ ਬਦੋ ਬਦੀ ਮੰਜੇ ਤੇ ਬਹਿ ਗਿਆ, ਉਹਦਾ ਹਿਲਦਾ ਹੀ ਨਹੀਂ।
ਹੂੰ। ਅੱਛਾ ਜੀ।
ਤੇ ਸੋਟੀ ਮਾਰਨ ਲੱਗੀ ਬੁੜੀ ਨੇ ਸੋਟੀ ਖੋਹ ਲਈ।
ਹੂੰ।
ਮੇਰੇ ਬਾਪੂ ਨੇ ਸਲੰਗ ਚੱਕ ਲਈ।
ਅੱਛਾ।
ਚੱਲ ਮੈਂ ਦੇਣਾ ਤੈਨੂੰ ਦੱਸਦਾ ਵੀ ਮਾਂ ਨੇ ਨਹੀਂ ਸਿਆਣਿਆ, ਆਪਦਾ ਲਹੂ ਐਸੀ ਚੀਜ਼ ਹੁੰਦੀ ਆ।
ਹਾਂ। ਹਾਂ।
ਜਦੋਂ ਉਹ ਨਾ ਅੰਦਰ ਵੜਿਆ ਐ ਬਾਰ 'ਚ, ਜਿਵੇਂ ਉਹ ਮੁੰਡੇ ਖੜੇ, ਇੰਨੀ ਬਾਰ ਤੋਂ ਦੇਖ ਲਾ, ਸਿਆਣ ਲਿਆ।
ਹਾਂ। ਹਾਂ।
ਸਲੰਗ ਮਾਰੀ ਚਲਾ ਕੇ ਤੇ ਦੋਨੇ ਫਿਰ ਜੱਫੀਆਂ ਪਾ ਕੇ ਮਿਲੇ। ਤੇ ਇਹ ਭਾਈ ਉਦੋਂ ਅੰਗਰੇਜ਼ ਕੱਢਤੇ, ਅੰਗਰੇਜ਼ਾਂ ਦਾ ਰਾਜ ਮਾਰੇ, ਰਾਜ ਬਹੁਤ ਚੰਗਾ ਸੀ। ਹੁਣ ਉਹੀ ਸੜਕਾਂ ਟੁੱਟੀਆਂ ਪਈਆਂ, ਆਪਣੀਆਂ ਨਹਿਰਾਂ, ਨਹਿਰਾਂ ਦੇ ਕੋਈ ਸੰਗਲ ਨਹੀਂ, ਕੋਈ ਪਹਾੜੀ ਨਹੀਂ, ਕਿਤੇ ਖੇਤ 'ਚ ਪਾਣੀ ਨਹੀਂ ਆਉਂਦਾ, ਕੁੱਲ ਥਾਂ ਪਾਣੀ, ਇੱਥੇ ਵੀ ਪਾਣੀ ਆਇਆ ਵਾ ਸਾਡੇ ਸਾਰੇ ਇੱਥੇ ਪਾਣੀ ਹੁਣ ਦਿਖਾ ਰਿਹਾ ਹੈ ਕੱਸੀ ਕਿਤੇ, ਕੱਸੀਆਂ ਬਾਹਰ ਦੀਆਂ ਪਾਣੀ ਆਉਂਦਾ ਹੀ ਨਹੀਂ। ਹਾਂ ਚੱਲ ਪੁੱਤ।